ਐਸ ਨੂ ਦੇ ਦੇ ਰਫਾਨੂ ਚਾਰ ਪਰਿਸ਼ਾਤੀ ਕਾਲ ਅੱਜ ਗੁਰਦਾਸਪੁਰ ਦੇ ਕਸਬਾ ਕਮਾਨ ਵਿਖੇ ਕਿਸਾਨਾਂ ਵੱਲ ਇਤਿਹਾਸਕ ਗੁਰਦਰਾ ਸਾਹਿਬ ਵਿਖੇ ਨਮਸਤਕ ਹੋਣ ਆਈ ਹਸ਼ਿਆਰਪੁਰ ਲੋਕ ਸਭਾ ਹਲਕੇ ਦੀ ਬਾਜਬਾ ਉਮੀਦਵਾਰ ਅਨੀਤਾ ਸ਼ੋਮਨਾਥ ਨੂੰ ਕੇਰਲਿਆ ਤੇ ਲੋਕ ਸਭਾ ਹਲਕਾ ਹਸ਼ਿਆਰਪੁਰ ਤੋਂ ਜਨ ਆ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਅਨੀਤਾ ਸ਼ੋਮਨਾਥ ਕਮਾਨ ਇੱਕ ਇਤਿਹਾਸ ਗੁਰਦਾਸ ਸਾਹਿਬ ਕੇ ਨਸਤ ਤੋਂ ਅੱਜ ਤੱਕ ਕਸਾਨਾਂ ਨੇ ਕਾਲੇ ਝੰਡੇ ਦਿਖਾ ਕੇ ਕਹਿੰਦੀ ਮੰਤਰੀ ਸੋਮਨਾ ਦਾ ਤੇ ਉਹਨਾਂ ਦੀ ਪਤਨੀ ਨੀਤਾ ਸੋਨਰ ਕੋਲ ਸਵਾਲ ਪੁੱਛੇ ਸ਼ੁਰੂ ਕਰ ਦਿੱਤੇ ਗਏ ਤਾਂ ਨੀਤਾ ਸੋਮਨ ਨੇ ਕਿਸਾਨਾਂ ਦੇ ਸਵਾਲਾਂ ਦਿੱਤਾ ਜਵਾਬ ਵੀ ਨਿਤ ਤੇ ਤੁਸੀਂ ਦੇਖੀਏ ਡੀਏਸੀ ਦੀ ਖਾਸ ਰਿਪੋਰਟ ਪੱਤਰਕਾਰ ਦਿਵਿੰਦਰ ਸਿੰਘ ਦੇ ਚਿੱਤਰਾਂ ਦੀ ਖਾਸ ਰਿਪੋਰਟ ਤੁਹਾਡਾ ਇਦੋਂ ਯਾਰ ਆ ਜਾਓ ਬੱਧੀਆ ਨਾ ਨਾ ਕੋਈ ਰੱਟ ਤੋਂ ਕੰਮ ਨਹੀਂ ਆਇਆ ਸਰ ਜੀ ਸਾਈਡ ਤੇ ਭਾਈ ਸਾਈਡ ਯਾਰ ਰੱਬਾ ਰੱਬਾ ਢੀਂ ਦੀ ਰੰਗ ਕਪੜਾ ਮੈਂ ਸਾਈਡ ਤੋਂ ਤੇ ਕੰਮ ਹੀ ਆਇਆ ਸਾਈਡ ਹੋਈ ਨਾ ਨਾ ਸਾਈਡ ਹੋਈ ਨਾ ਰਸਤਾ ਦੇ ਦਿਓ ਯਾਰ ਵਾਪਸ ਜਾਓ ਵਾਪਸ ਜਾਓ ਜੀ ਜੀਪੀ ਵਾਪਸ ਜਾਓ ਵਾਪਸ ਜਾਓ ਵਾਪਸ ਜਾਓ ਉਹਨਾਂ ਨੂੰ ਬਾਹਰ ਆਉਣ ਦਿਓ ਯਾਰ ਭਾਜੀ ਬਸ ਬਸ ਆਓ ਜੀ ਦੇਖੀਰਾ ਮੇਰੇ ਚੋਰੀ ਚਾਹੀਦੀ ਬਿੜੀ ਆਰਾਮ ਨਾਲ ਸਿੱਕਾਰ ਜੀ ਸਾਡੇ ਨਾਲ ਤੁਹਾਡਾ ਉਮਦੇ ਸਵਾਗਤ ਹੈ ਬਿਲਕੁਲ ਬਿਲਕੁਲ ਠੀਕ ਹੈ ਜੀ ਇਹ ਤੁਹਾਡਾ ਲੋਕਤੰਤਰੀ ਹੱਕ ਹੈ ਬਿਲਕੁਲ ਤੁਸੀਂ ਪ੍ਰਚਾਰ ਕਰਦੇ ਠੀਕ ਹੈ ਅਸੀਂ ਪੀੜਤਾਂ ਤੇ ਸਾਡਾ ਵੀ ਲੋਕਤੰਤਰੀ ਹੱਕ ਹੈ ਕਿ ਆਪ ਜੀ ਨੂੰ ਪੁੱਛਣਾ ਮੈਂ ਤੁਹਾਡਾ ਦਰਦ ਸਮਝ ਕੀ ਸਾਡੇ ਮੈਂ ਸਮਝਦੀ ਸਾਡੇ 2-4 ਸਵਾਲ ਨੇ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਸਾਰਾ ਦਰਦ ਮੈਂ ਸਤਿਕਾਰ ਕਰਦਾ ਜੀ ਅਸੀਂ ਉਹ ਲੋਕ ਨਹੀਂ ਹੈ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਧੱਕੇ ਮਾਰਨੀ ਜਾਂ ਕਟੀਆਂ ਤੋੜਨੀ ਉਹ ਨਹੀਂ ਸਾਡੇ ਸਵਾਲ ਬਿਲਕੁਲ ਦੱਸੋ ਹੋ ਵਾਰੀ ਵਾਰੀ ਸ਼ਾਂਤੀ ਸ਼ਾਂਤੀ ਇੱਕ ਚੀਜ਼ ਇੱਕ ਚੀਜ਼ ਸ਼ਾਂਤ ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛ ਲਿਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ ਕਿਵੇਂ ਮਾਂ ਹੋਣ ਦੇ ਨਾਤੇ ਆਈ ਠੀਕ ਹੈ ਜਿਹੜਾ ਸਾਡਾ ਸ਼ੁਭ ਕਰਨ ਮਾਰਿਆ ਉਹ ਮਾਂ ਦਾ ਪੁੱਤ ਸੀ ਕਿ ਨਹੀਂ ਪਹਿਲਾਂ ਇਹ ਗੱਲ ਦਾ ਜਵਾਬ ਦਿਓ ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ ਐਫਆਈਆਰ ਵੀ ਦਰਜ ਨਹੀਂ ਹੋਈ ਤੁਹਾਡੀ ਸਰਕਾਰ ਨੇ ਮਾਰਿਆ ਕਿਉਂ ਮਾਰਿਆ ਸਾਨੂੰ ਇਹ ਕਦਾ ਜਵਾਬ ਦਿਓ ਦੇਖੋ ਮੈਂ ਜਵਾਬ ਤੁਹਾਨੂੰ ਇਹ ਦਉਂਗੀ ਉਹ ਵੀ ਬੇਟਾ ਆ ਉਹ ਵੀ ਕਮਾਇਆ ਪਰ ਇਹ ਮੈਂ ਨਵੀਂ ਗੱਲ ਨਹੀਂ ਇਹ ਨਹੀਂ ਗੱਲ ਨਵੀਂ ਵਾਲੀ ਗੱਲ ਨਹੀਂ ਮੈਡਮ ਉਹ ਗੋਲ-ਮੋਲ ਨਹੀਂ ਸਿੱਧਾ ਜਵਾਬ ਦਿਓ ਅਸੀਂ ਇਹ ਗੱਲ ਨਹੀਂ ਕਰਨੀ ਨਾ ਨਾ ਇਹ ਮੈਡਮ ਇਹ ਜਵਾਬ ਨਹੀਂ ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਆ ਵਿਚ ਬਹਿ ਕੇ ਸੰਸਦ ਦੇ ਉਹਨਾਂ ਨੇ ਜਿਹੜੇ ਆ ਮਤਲਬ ਉਹ ਮਾਰਿਆ ਗਿਆ ਸਾਡਾ ਸ਼ਹੀਦ ਹੋਇਆ ਸਿੰਘ ਉਹਦੀ ਕਾਰ ਕਿੱਥੇ ਲਿਆ ਬਿਆਨ ਮੈਨੂੰ ਦੱਸੋ ਨਾ ਕਿੱਥੇ ਨਹੀਂ ਕਿਹੜਾ ਬਿਆਨ ਦਿੱਤਾ ਮੈਨੂੰ ਦੱਸੋ ਕਿਹੜਾ ਇੱਕ ਇੱਕ ਬਿਆਨ ਦੱਸ ਦਿਓ ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ ਜਿਹੜਾ ਸਾਥ ਦਿੱਤਾ ਜਿਹੜੀ ਉੱਥੇ ਮੀਟਿੰਗਾਂ ਲੈਂਦੀਆਂ ਨੇ ਨਾ ਬੈਠੇ ਸੀ ਸਾਰਿਆਂ ਨੇ ਸਾਥ ਦਿੱਤਾ ਦੇਖੋ ਜਿੰਨੀਆਂ ਮੀਟਿੰਗਾਂ ਦੇ ਰਹੀਆਂ ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ ਕਿਸੇ ਮੀਟਿੰਗ ਦੀ ਦੱਸ ਦਿਓ ਤੁਸੀਂ ਅਸਲੋਂ ਟਿਕ ਨਹੀਂ ਕਰੀ ਬੋਲੇ ਉਹ ਉੱਥੇ ਰਹੇ ਮੋਕਲ ਇੱਕ ਵਾਰੀ ਉਹਨਾਂ ਨੇ ਬੈਠ ਕੇ ਕਿਸੇ ਨੇ ਕਿਹਾ ਕਿ ਕਿਸਾਨਾਂ ਦੀ ਮਤ ਕਰੋ ਕਦੀ ਨਹੀਂ ਕਿਹਾ ਸਾਰਿਆਂ ਨਾਲ ਕੀਤੀ ਜਦੋਂ ਬੋਲਣਾ ਹੁੰਦਾ ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ ਸਾਨੂੰ ਮੈਡਮ ਕਿਉਂ ਇਹ ਹੁੰਦਾ ਆ ਦਿੱਲੀ ਜਾਣ ਤੋਂ ਸਾਨੂੰ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੁਕਿਆ ਜਾ ਰਿਹਾ ਹੈ ਬਿਲਕੁਲ ਅਸੀਂ ਹੱਤਵਾਦੀ ਨਹੀਂ ਬਿਲਕੁਲ ਨਹੀਂ ਤੇ ਜੇ ਭਰਾਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਦੰਡੇ ਮਾਰੇ ਜਾਂਦੇ ਇਹ ਪੈਰ ਕਿਉਂ ਬਣਾਏ ਆ ਆਪਣੇ ਇਹ ਪੈਰ ਤੁਹਾਡੇ ਨਾਲ ਜੂਰੂ ਘੜੇ ਪਹਿਲਾਂ ਸਾਨੂੰ ਨੇ ਹੱਲੇ ਆਈ ਆ ਨਹੀਂ ਨਹੀਂ 1 ਮਿੰਟ ਦੇਖ ਮੈਡਮ ਸਾਨੂੰ ਸਵਾਲ ਇਹਨੇ ਪੁੱਛਣਾ ਹੈ ਅਸੀਂ ਇਹਨਾਂ ਨੂੰ ਪੁੱਛਣਾ ਹੈ ਮੈਂ ਤੁਹਾਨੂੰ ਇਹ ਕਿਹਾ ਵਾਹਿਗੁਰੂ ਅਗੇ ਅਰਦਾਸ ਕਰੋ ਇਹ ਭੈਣ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੋਗੇ ਕੋਈ ਵਿਸ਼ਵਾਸ ਨਹੀਂ ਜੀ ਮੈਂ ਜੀ ਕੋਈ ਵਿਸ਼ਵਾਸ ਨਹੀਂ ਬਿਲਕੁਲ ਨਹੀਂ ਕੋਈ ਵਿਸ਼ਵਾਸ ਨਹੀਂ ਇਹ ਗੱਲ ਦਾ ਜਵਾਬ ਦਿਓ ਇੱਕ ਮਿੰਟ ਮੜ ਜੀ ਹਾਂ ਜੀ ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ ਬਿਲਕੁਲ ਸੰਵਿਧਾਨ ਦੇ ਅੰਦਾਜ਼ ਚੱਲ ਰਿਹਾ ਵਾ ਇਹ ਸਾਨੂੰ ਰਾਹ ਕਿਉਂ ਰੋਕਿਆ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਉੱਥੇ ਕਿਲ ਕਿਉਂ ਗੱਡੇ ਕੀ ਗੱਲ ਹੈ ਇਹ ਪਾਕਿਸਤਾਨੀ ਹੈ ਇਹ ਹੱਤਵਾਦੀ ਵਕਵਾਦੀ ਆ ਜਵਾਬ ਦਿਓ ਕਿੱਥੇ ਆ ਡੈਮੋਕ੍ਰੇਸੀ ਜੀ ਡੈਮੋਕ੍ਰੇਸੀ ਕੋਈ ਨਹੀਂ ਮੇਰੇ ਕਿਸਾਨ ਵੀਰ ਹੈ ਮੇਰੇ ਬੇਟੇ ਆ ਉਹਨਾਂ ਦੇ ਹਰ ਦੁੱਖ ਸੁੱਖ ਦੀ ਮੈਂ ਸਾਂਝੀ ਆ ਔਰ ਅੱਗੇ ਵਾਸਤੇ ਵੀ ਦੇਖੂੰਗੀ ਕਿਸ ਤਰ੍ਹਾਂ ਦੇ ਸਵਾਲ ਉਹਨਾਂ ਵੱਲੋਂ ਕੀਤੇ ਗਏ ਜੀ ਦੇਖੋ ਉਹਨਾਂ ਨੇ ਜਿਹੜੇ ਸਵਾਲ ਕੀਤੇ ਮੈਂ ਕਿ ਨਵਾਂ ਕੈਂਡੀਡੇਟ ਆ ਮੰਤਰੀ ਜੀ ਨੇ ਉਹਨਾਂ ਨੂੰ ਪੂਰੇ ਜਵਾਬ ਦਿੱਤੇ ਆ ਔਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹੋਏ ਆ ਇਹ ਨਹੀਂ ਸੀ ਕਿ ਇਲੈਕਸ਼ਨ ਤੋਂ ਪਹਿਲਾਂ ਹੀ ਮਸਲੇ ਹੱਲ ਕਰ ਲੈਣੇ ਚਾਹੀਦੇ ਭਾਜਪਾ ਨੂੰ ਕਿਸਾਨਾਂ ਦੇ ਨਾਲ ਦੇਖੋ ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ ਪਾਰਟੀਆਂ ਦੇ ਕੰਮ ਹੁੰਦੇ ਆ ਇਲੈਕਸ਼ਨ ਆ ਜਾਂਦੀ ਆ ਵਿੱਚ ਤੇ ਇਲੈਕਸ਼ਨ ਰੋਕੀ ਤਾਂ ਜਾਣੀ ਨਹੀਂ ਐ ਇਲੈਕਸ਼ਨ ਤਾਂ ਹੋਣੀ ਹੋਣੀ ਐ ਫੈਸਲੇ ਵੀ ਹੋ ਜਾਣੇ ਆ ਸਾਰਾ ਕੁਝ ਠੀਕ ਹੋਊਗਾ ਸਾਰਾ ਕੁਝ ਠੀਕ ਹੋਊਗਾ ਜਿਹੜੇ ਅੱਜ ਸਵਾਲ ਜਵਾਬ ਹੋਏ ਕਿੰਨੇ ਕੁ ਸਾਰਥਕ ਹੋਣਗੇ ਨਹੀਂ ਸਵਾਲ ਜਵਾਬ ਕੀ ਸਾਰਥਕ ਹੋਣੇ ਕੁਝ ਵੀ ਨਹੀਂ ਇਹਨਾਂ ਨੂੰ ਅਕਲ ਆਉਣੀ ਦੀਆਂ ਆ ਜਿਹੜੇ ਲੋਕ ਬੁਲਾਉਣ ਡੇ ਆ ਲਾਡੀ ਵਰਗੇ ਦੂਜੇ ਤੀਜੇ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਐ ਵੀ ਅਹੀਂ ਇੱਥੇ ਬੁਲਾ ਕੇ ਕੀ ਕਰਾਂਗੇ 40 ਬੰਦੇ ਨਹੀਂ ਉੱਥੇ ਉਹਨਾਂ ਦੇ ਬੈਠੇ ਜਿੱਥੇ ਉਹਨਾਂ ਬੁਲਾਇਆ ਵਾ ਇੱਥੇ ਹਜ਼ਾਰ ਬੰਦਾ ਉਹਨਾਂ ਦਾ ਵਿਰੋਧ ਕਰਨ ਲਈ ਖੜਾ ਵਾ ਇਹ ਲੋਕਾਂ ਨੂੰ ਕਿਉਂ ਨਹੀਂ ਅਕਲ ਆਉਂਦੀ ਨਹੀਂ ਵਿਰੋਧ ਤੇ ਚੰਗੀ ਤਰ੍ਹਾਂ ਹੋ ਗਿਆ ਪਰ ਵਿਰੋਧ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਹੀਂ ਸਮਝਾਉਂਦੀ ਮੈਨੂੰ ਤੇ ਆਪਣੇ ਆ ਤੇ ਗੁੱਸਾ ਜ਼ਿਆਦਾ ਆਉਂਦਾ ਵਾ ਜਿਹੜੇ ਲੋਕ ਇਹਨਾਂ ਨੂੰ ਬੁਲਾਉਂਦੇ ਆ ਕੀ ਗੱਲ ਉਹ ਜਿਦਨੇ ਇਹਨਾਂ ਦੇ ਡਾਂਗਾਂ ਵਜੀਆਂ ਉਧਰ ਹੀ ਟਣਗੇ ਲੋਕ ਇਹਨਾਂ ਨੂੰ ਅਕਲ ਆਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਐਡਾ ਵੱਡਾ ਵਿਰੋਧ ਵੇਖ ਕੇ ਹਜ਼ਾਰਾਂ ਲੋਕ ਆ ਜਿੱਥੇ ਖੜੇ ਰਹੇ ਤੇ ਔਰ ਕਿੰਨਾ ਚਿਰ ਖੜੇ ਰਹੇ ਤੋਂ ਪੁੱਛ ਤੁਹੀ ਵੀ ਨਾਲ ਹੀ ਰਹੇ ਜੀ ਦੇਖੋ ਕਦੋਂ ਦੇ ਕਿੰਨੇ ਘੰਟੇ ਹੋ ਗਏ ਤੁੱਪ ਚ ਖੜੇ ਆ ਇਹਨਾਂ ਦਾ ਵਿਰੋਧ ਕਰਨ ਲਈ ਔਰ ਚਲੋ ਰੋਕਿਆ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਪੂਰੇ ਸਵਾਲ ਕੀਤੇ ਆ ਪਰ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਹੈ ਜਵਾਬ ਕੀ ਦੇਣ ਜਵਾਬ ਜੇ ਉਹ ਕਹਿੰਦੇ ਮੈਮੋਰੰਡਮ ਦੇ ਦਿਓ ਮੈਮੋਰੰਡਮ ਤੇ ਪਾ ਤੇਰੀ ਸਰਕਾਰ ਬਣੇਗੀ ਤੇ ਦਵਾਂਗੇ ਜਦੋਂ ਸਰਕਾਰ ਨਹੀਂ ਤੇਰੀ ਬਣਦੀ ਮੈਮੋਰੰਡਮ ਕੀ ਦਵਾਂਗੇ ਤੁਹਾਨੂੰ ਅਸੀਂ ਪਹਿਲੇ ਦਿੱਤੇ ਕੰਮ ਨਹੀਂ ਆਏ ਕੰਮ ਕਿੱਥੋਂ ਆਏ ਸਰਕਾਰ ਇਹਨਾਂ ਦੀ ਜੇ ਰਹੀ ਤਾਂ ਫਿਰ ਵੀ ਨਹੀਂ ਆਉਣੇ ਤਾਂ ਹੀ ਤੇ ਇਹਨਾਂ ਨੂੰ ਹਰਾਉਣਾ ਹੀ ਸਵਾਲਾਂ ਤੋਂ ਤੁਸੀਂ ਉਹਨਾਂ ਦੇ ਜਵਾਬਾਂ ਤੋਂ ਸੰਤੁਸ਼ਟ ਹੋ? ਬਿਲਕੁਲ ਨਹੀਂ ਉਹਨਾਂ ਨੇ ਕੋਨੋ ਕ ਜਵਾਬ ਦਿੱਤੇ ਕੋਈ ਨਹੀਂ ਕਿਹਾ। ਕਿਉਂਕਿ ਇਹਨਾਂ ਕੋਈ ਜਵਾਬ ਹੈ ਹੀ ਕੋਈ ਨਹੀਂ। ਧਰਮ ਪਤਰੀ ਦੀ ਛੱਡੋ ਗੱਲ ਜਿਹੜੇ ਇਹ ਸੋਮ ਪ੍ਰਕਾਸ਼ ਜੀ ਆ। ਮੈਂ ਤਾਂ ਇਹਨਾਂ ਨਾਲ ਵੀ 11 ਮੀਟਿੰਗਾਂ ਬਿਠਾ ਰਿਆਂ। ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਤੇ ਕਿਸਾਨਾਂ ਦੇ ਹੱਕ 'ਚ ਬੋਲਿਆ। ਆ ਸਿਰਫ ਬੈ ਕੇ ਤੇ ਚੱਲ ਜਾਂਦੇ ਹੁੰਦੇ ਹੀ ਆ। ਕੋਈ ਇਹਨਾਂ ਕੋਲ ਜਵਾਬ ਨਹੀਂਗਾ ਸਿਰਫ ਝੂਠੇ ਭਲੰਦੇ ਆ ਜੋ ਇਸੇ ਸਰਕਾਰ ਨੇ 10 ਸਾਲ ਝੂਠ ਬੋਲਿਆ ਲੋਕਾਂ ਨੂੰ ਉਹਦੇ ਸਿਰ ਤੇ ਉਹਨੇ ਰਾਜ ਕਰ ਲਿਆ ਬੜਾ ਕੁਝ ਝੂਠ ਬੋਲਿਆ ਇਹਨਾਂ ਨੇ ਕਿਸਾਨਾਂ ਨੂੰ ਵੱਡੇ ਵੱਡੇ ਲੌਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ ਤੁਹਾਨੂੰ ਸੁਆਮੀਨਾਥ ਦੀ ਰਿਪੋਰਟ ਤੁਹਾਡੀ ਆਮਦਨ ਡਬਲ ਤੁਹਾਨੂੰ ਸਾਰਾ 2 ਕਰੋੜ ਨੌਕਰੀਆਂ 15-15 ਲੱਖ ਰੁਪਈਆ ਬਹੁਤ ਝੂਠ ਬੋਲਿਆ ਇਹਨਾਂ ਨੇ ਉਹ ਸਾਰੀਆਂ ਝੂਠ ਦੇ ਬਲੰਦੇ ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ 15-20 ਮਿੰਟ ਖਲੋਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਨ ਛਡਾਈ